तो हेलो गाइस, आज का vlog ਦੇਖੋ ਆਪਣੇ ਨਾਲ ਪਿੱਛੇ।
ਕਟੀ ਤੇ ਲੱਗੇ ਆਂਦੇ ਨੇ ਮੁੰਡੇ।
ਤੇ ਆਹ ਦੇਖੋ, ਆਪਾਂ ਚੱਲੇ ਆਂ ਘਰਾਂ ਨੂੰ। ਤੇ ਹੁਣ ਤੁਹਾਨੂੰ ਵਿਖਾਣੇ ਹੈਗਾ ਜਾ ਕੇ ਕੀ ਬਣਦਾ ਹੈ। ਰਾਤੀ ਆਪਣੀ ਲੜਾਈ ਪੈ ਗਈ ਸੀ, ਪਤਾ ਤੇ ਚਲੋ ਨਹੀਂ ਪਤਾ, ਹੁਣ ਪਤਾ ਕਰ ਲਿਆ ਜੀ। ਆਇਓ ਓਏ।
ਨਹੀਂ, ਪੈਸੇ ਲੈਣੇ।
ਤੋ ਗਾਇਸ, ਆਪਣੇ ਭਰਾ ਆ ਚੁੱਕੇ ਨੇ ਤੇ ਲੜਾਈ ਪੈ ਗਈ ਸੀ। ਆਹ ਦੇਖੋ, ਹੈਂ? ਆਹ ਦੇਖੋ ਗਾਇਸ, ਆਪਣੇ ਭਰਾ ਆ ਗਏ ਨੇ।
ਕੱਢੀਂ। ਫੋਨ ਤੇ
ਆਹ ਦੇਖੋ। ਆਪਾਂ ਚੱਲਦੇ ਹਾਂ ਹੁਣ, ਆਪਾਂ ਘਰ ਨੂੰ ਚੱਲੇ ਆਂ ਤੇ ਫਿਰ ਆਪਾਂ ਕੁੱਟਾਂਗੇ, ਤੁਹਾਨੂੰ ਵੀਡੀਓ ਵਿਖਾਵਾਂਗੇ ਕਿਵੇਂ ਕੁੱਟਣੇ ਆ। ਚਲੋ ਬਾਈ, ਬਾਏ ਬਾਏ। ਤੋ ਗਾਇਸ, ਆਪਾਂ ਕਿੱਥੇ ਆ? ਪਿੰਡੀ ਆ ਚੁੱਕੇ ਆਂ। ਆਹ ਦੇਖੋ ਮੁੰਡੇ ਆਪਣੇ ਨਾਲ, ਆਪਣੇ ਭਰਾ। ਇੱਕ ਕਿੱਧਰ ਗਿਆ? ਛੇਬੀ। ਤੇ ਗਾਇਸ, ਤੇ ਆਪਾਂ ਹੁਣ ਚੱਲਨੇ ਆਂ ਘਰੇ, ਤੁਹਾਨੂੰ ਦਿਖਾਣੇ ਫਿਰ ਵਲੌਗ ਪਿੰਡ ਜਾ ਕੇ ਆਪਾਂ। ਚਲੋ ਗਾਇਸ, ਬਾਏ। ਗਾਇਸ, ਆਪਾਂ ਇੱਥੇ ਰੁਕ ਚੁੱਕੇ ਆਂ ਪੈਟਰੋਲ ਪੰਪ ਤੇ, ਤੁਹਾਨੂੰ ਦਿਖਾਣੇ ਆ। ਦੇਖੋ ਪਿੱਛੇ ਪੈਟਰੋਲ ਪੰਪ ਤੇ ਆਪਣੇ ਨਾਲ ਭਰਾ ਆ ਗਏ ਨੇ। ਦੇਖੋ, ਜਿਹੜੇ ਰਾਤੀ ਜਿਹਨਾਂ ਠੋਕਿਆ ਨਾ, ਇਹਨੂੰ ਠੋਕਿਆ ਨੇ, ਸਿਰ ਪਾਟ ਗਿਆ ਨੇ ਬਾਈ। ਆ ਵੇਖ ਲਵਲੀ ਆਪਣਾ ਬੈਠਾ ਹੈ, ਕਿਵੇਂ ਇਹਦਾ ਸਿਰ ਪਾਟ ਗਿਆ, ਵਿਖਾ ਮਾੜਾ ਜਿਹਾ ਗਾਇਸ ਨੂੰ, ਵਿਖਾਣਾ ਪੈਣਾ, ਇੱਥੇ ਸਿਰ ਪਾਟ ਗਿਆ। ਆਹ ਚੈੱਕ ਕਰੋ, ਸੁੱਜੀ ਪਈ ਬਾਂਹ, ਹੁਣ ਪੈਟਰੋਲ ਪਾਉਣ ਵਾ। ਤੋ ਗਾਇਸ, ਆਪਾਂ ਮੰਡੀ ਆ ਗਏ ਆਂ ਤੇ ਕਾਲੇ ਮਿੰਟੂ ਨੂੰ ਆਪਾਂ ਲੱਭਣੇ ਆ। ਤੇ ਦੇਖੋ ਗਾਇਸ, ਝੋਨਾ।
ਝੋਨਾ। ਕਣਕ।
ਇਹ ਝੋਨਾ ਹੀ ਆ? ਨਹੀਂ, ਆਹ ਦੇਖੋ ਆਪਣਾ ਮੋਟਰਸਾਈਕਲ ਤੇ ਆਪਾਂ ਕਾਲੇ ਨੂੰ ਲੱਭਣਾ, ਕਾਲੇ ਨੂੰ ਚੱਲਣੇ ਆ ਕਾਲੇ।
ਝੋਨਾ ਹੀ ਹੈ।
ਤੋ ਗਾਇਸ, ਆਪਾਂ ਕਾਲੇ ਨੂੰ ਲੈਣ ਚੱਲੇ ਆ ਤੇ ਤੁਹਾਨੂੰ ਦਿਖਾਣੇ ਆ ਕਾਲਾ ਕਿੱਥੇ, ਇੱਧਰ ਲਾ ਫਿਰਦਾ ਭੈਣ ਚੋਦ। ਚਲੋ ਆਪਾਂ ਚੱਲਦੇ ਆਂ ਉਹਦੇ ਕੋਲ, ਤੁਹਾਨੂੰ ਕਾਲਾ ਅੱਜ ਵਿਖਾਣੇ ਆ। ਤੇ ਆਹ ਦੇਖੋ ਗਾਇਸ। ਉਹ ਸਮਝ ਆ ਗਿਆ ਆਪਾਂ ਨੂੰ। ਤੇ ਉਹ ਦੇਖੋ, ਕਾਲੇ ਦਾ ਮੇਲ ਕਰਾਣਾ ਤੁਹਾਨੂੰ। ਆਹ ਦੇਖੋ ਗਾਇਸ, ਤੇ ਤੁਹਾਨੂੰ ਆਹ ਦੇਖੋ, ਕਾਲਾ ਆਪਣਾ ਆ ਚੁੱਕਾ ਹੈ, ਉਹ ਲਗਾ ਦਾ ਕਾਲਾ। ਇਹ ਦਿਨੇ ਵੀ ਨਹੀਂ ਦਿਸਦਾ ਆਪਾਂ ਨੂੰ ਤੇ ਰਾਤ ਨੂੰ ਇਹਨੇ ਕੀ ਦਿਸਣਾ ਭੈਣ ਚੋਦ। ਆਏ ਆ ਗਿਆ ਕਾਲਾ ਆਪਣਾ, ਦਿਨੇ ਹੀ ਨਹੀਂ ਦਿਸਦਾ ਤੂੰ ਭੈਣ ਚੋਦ, ਰਾਤ ਨੂੰ ਕੀ ਦਿਸਣਾ। ਤੋ ਗਾਇਸ, ਆਪਾਂ ਨੂੰ ਨਾ ਕਾਲਾ ਆਂਹਦਾ ਵੀਡੀਓ ਨਹੀਂ ਬਣਾਣੀ। ਆਹ ਦੇਖੋ ਕਾਲਾ ਆਪਣਾ, ਭੈਣ ਚੋਦ ਦਿਨੇ ਨਹੀਂ ਦਿਸਦਾ, ਰਾਤ ਨੂੰ ਕੀ ਦਿਸਣਾ ਇਹਨੇ। ਤੇ ਆਪਾਂ ਨੂੰ ਮਿਲ ਚੁੱਕਾ ਆਪਣਾ ਭਰਾ, ਕਿਵੇਂ? ਠੀਕ ਹੈ ਨਾ? ਹੁਣ ਕਿੱਧਰ ਆਪਾਂ ਜਾਣਾ?
ਕਿਤੇ ਨਹੀਂ, ਇੱਥੇ ਹੀ ਆ।
ਆਪਾਂ ਹੁਣ ਮੰਡੀ ਤਲਾਣੀ ਹੈ, ਕੀ ਤਲਾਣੀ? ਤੇ ਆਹ ਦੇਖੋ ਆਪਣਾ ਮੋਟਰਸਾਈਕਲ ਕਿੰਨਾ ਘੈਂਟ ਹੈ, ਕਿਸੇ ਨੇ ਲੈਣਾ ਵੇ 5000 ਦਾ, ਚੋਰੀ ਦਾ ਹੈ। ਲਿਖਾਇਆ ਵੇਖ ਕੀ ਹੋਇਆ ਹੈ? ਕੀ ਲਿਖਾਇਆ ਹੈ? ਸਾਡੇ ਖਾਤੇ 'ਚ ਤਾਂ ਹੈ ਨਹੀਂ, ਸਾਰੇ ਅੜੀਆਂ ਤੇ ਲਾਤੇ। ਗਾਇਸ, ਮੁੰਡੇ ਦੇ ਸ਼ੌਂਕ ਬਹੁਤ ਗੂੜ੍ਹੇ ਨੇ, ਆਪਾਂ ਨਹੀਂ ਤੇ ਪੂਰੇ ਕਰ ਸਕਦੇ। ਤੇ ਚਲੋ ਗਾਇਸ, ਬਾਅਦ ਚ ਆਪਾਂ ਮਿਲਦੇ ਹਾਂ ਹੁਣ। ਬਾਏ। ਦੇਖ ਸਕਦੇ ਹੋ, ਕਹੀ ਚੱਕ ਕੇ ਲਿਆਂਦੀ, ਕੀ ਕਰਨਾ? ਦੱਸ ਤਾਂ।
ਕਾਲੇ। ਤੋ ਹੈਲੋ ਗਾਇਸ, ਆਪਾਂ ਲਿਆਂਦੇ ਨੇ ਸਮੋਸੇ, ਤੁਹਾਨੂੰ ਦਿਖਾਣੇ ਆ, ਤੁਸੀਂ ਵੀ ਖਾ ਲਓ, ਆਜੋ।
ਕਿੰਨੇ ਲਿਆਂਦੇ? ਛੇ ਲਿਆਂਦੇ? ਛੇ ਲਿਆਂਦੇ ਨੇ।
ਆਹ ਵੇਖੋ, ਮੈਂ ਆਪਣਾ ਮਿੰਟੂ ਭਰਾ ਕਾਲੀਆ, ਦਿਸਦਾ ਨਹੀਂ ਦਿਨੇ ਵੀ, ਤੁਹਾਨੂੰ ਦਿਸ ਗਿਆ ਤਾਂ ਵੀ ਠੀਕ ਹੈ, ਨਹੀਂ ਦਿਸਿਆ ਤਾਂ ਵੀ ਠੀਕ ਹੈ। ਸਮੋਸੇ ਲਿਆਂਦੇ ਨੇ ਬੇਕਰੀ ਕੇਕ ਵਾਲਿਆਂ ਕੋਲੋਂ।
ਸਮੋਸੇ ਨੀ ਦਿਸਦੇ ਪਏ।
ਤੇ ਆਹ ਦੇਖੋ, ਆਪਣਾ ਮੋਟਰਸਾਈਕਲ ਰਾਹ 'ਚ ਵੱਜਣ ਲੱਗਾ ਹੈ, ਬਚ ਗਿਆ।
ਆਖੋ।
ਸੌਸ, ਸਮੋਸਾ, ਇਹ ਕਿਹਦੇ 'ਚ ਪਾਵਾਂਗੇ?
ਭੈਣ ਦੇ ਕੁੱਤੇ ਦੇ।
ਚਲੋ ਗਾਇਸ, ਖਾ ਕੇ ਆਪਾਂ ਮਿਲਦੇ ਹਾਂ।
ਖਾਲੀ ਲਿਫਾਫੇ ਨਾਲੇ।
ਗਾਇਸ, ਆਹ ਦੇਖੋ, ਆਪਣਾ ਖਵੀਚ ਰਹੇ ਨੇ ਸਮੋਸੇ, ਪਾਰਟੀ ਹੋ ਰਹੀ ਏ, ਕਣਕ ਆਪਣੀ ਹੱਟੀ ਪਈ ਏ। ਪਤਾ ਹੀ ਏ ਆਪਾਂ ਨੂੰ, ਤੁਹਾਨੂੰ ਪਤਾ ਹੀ ਏ, ਪੈਸੇ ਤਾਂ ਆਪਾਂ ਨੂੰ ਮਿਲ ਜਾਣੇ 10-15 ਲੱਖ ਰੁਪਈਆ। ਇੰਨੀ ਕਣਕ ਆਪਾਂ ਸੱਟਤੀ ਏ ਝੋਨੇ 'ਚ। ਮਿੰਟੂ ਆਪਣਾ ਸੱਟ ਗਿਆ ਭਰਾ ਆਪਣਾ ਮੋਟਰਸਾਈਕਲ, ਆਪਾਂ ਧੱਕ ਹੀ ਦੇਣਾ ਕੱਲ੍ਹ ਪਰਸੋਂ, ਅੱਜ ਠੁੱਕਣ ਲੱਗਾ ਤਾਂ ਕਰਕੇ। ਗਾਇਸ, ਆਪਾਂ ਅੱਜ ਚੱਲਦੇ ਆ ਘਰਾਂ ਨੂੰ ਹੁਣ, ਤੇ ਮਿੰਟੂ ਆਪਣਾ ਭਰਾ ਇੱਥੇ ਹੀ ਬੈਠਾ ਹੈ।
ਝੋਨਾ ਸਾਰਾ ਗਿੱਲਾ ਪਿਆ ਹੈ।
ਕਿਵੇਂ ਫਿਰ, ਅਸੀਂ ਜਾਈਏ? ਚਲ ਆਪਾਂ ਚੱਲਦੇ ਹਾਂ। ਕਹਿੰਦੇ ਚੱਲੋ, ਆਪਣੇ ਕੋਲ ਮੋਟਰਸਾਈਕਲ ਹੈਗਾ, ਆਪਾਂ ਹੁਣ ਚੱਲਦੇ ਹਾਂ।
ਝੋਨਾ ਸਾਰਾ ਗਿੱਲਾ ਪਿਆ ਹੈ ਜੀ।
ਝੋਨਾ ਆਪਣਾ ਗਿੱਲਾ ਪਿਆ ਹੈ ਤੇ 4 ਦਿਨ ਲੱਗ ਜਾਣੇ ਨੇ,
4 ਦਿਨ ਵਲੌਗ ਚੱਲਣੇ।
ਫਿਰ ਆਪਣੇ ਪੈਸੇ ਬਣ ਜਾਣ ਤੇ ਕੋਈ ਚਾਰ, ਫਿਰ ਆ ਪਾਰਟੀ ਕਰਾਂ, ਤੁਹਾਨੂੰ ਦਿਖਾਣਾ ਕਿਹਗਾ। ਚਲੋ ਆ ਮੋਟਰਸਾਈਕਲ ਚੱਲਨੇ ਪਿੰਡ, ਗੇੜੀ ਗੂੜੀ ਲਾਵਾਂ ਝੱਟ। ਓ ਹੈਲੋ ਗਾਇਸ, ਆਪਾਂ ਆਏ ਸੀ, ਆਪਾਂ ਮਿੰਟੂ ਨੂੰ ਹੁਣ ਫੜਾਉਣ, ਆਪਾਂ ਰੋਟੀ ਸਬਜ਼ੀ ਫੜਾਉਣ ਆਏ ਸੀ।
ਰੋਟੀ ਦੇਣ ਆਏ ਸੀ।
ਦੇਖੋ ਗਾਇਸ, ਇੱਕ ਆਹ ਆਪਣੇ ਭਰਾ ਉਹੀ ਆ ਤੇ ਆ ਆਪਣਾ ਲਵਲੀ ਭਰਾ।
ਗਾਇਸ, ਆਈ ਫਿਰਦੀ, ਚੈੱਕ ਕਰੋ ਗਾਇਸ।
ਤੇ ਦੇਖੋ, ਉਹ ਮਿੰਟੂ ਟੱਟੀ ਬਣ ਚਲਾ। ਆਹ ਦੇਖੋ, ਆਪਾਂ ਇਹਦੇ ਵਾਸਤੇ ਪੱਲੀ ਪੁੱਲੀ ਲੈ ਕੇ ਆਂਦੀ ਏ ਸੌਣ ਨੂੰ ਥੱਲੇ।
ਨਾਲ ਨਾਲੇ
ਥੱਲੇ ਨਹੀਂ, ਮੰਜਾ ਦੇ ਦਿੱਤਾ ਨੀ ਇੱਕ, ਉਹ ਦੇਖੋ ਮੰਜਾ ਪਿਆ ਏ।
ਮੰਜਾ ਦੇ ਤਾਂ ਨਹੀਂ।
ਤੇ ਆਹ ਇਹਦੇ ਕੱਪੜੇ ਹੀ ਲਿਆਂਦੇ ਨੇ, ਆਹ ਰੋਟੀ ਸਬਜ਼ੀ ਲਿਆਂਦੀ ਏ।
ਆ ਰੋਟੀ ਸਬਜੀ।
ਹੁਣ ਇਹਨੂੰ ਰੋਟੀ ਖਵਾ ਕੇ ਤੇ ਚੱਲਦੇ ਆ। ਵੈਸੇ ਆਹ ਫੀਚਰ ਬਹੁਤ ਘੈਂਟ ਆ। ਦੇਖੋ ਗਾਇਸ, ਇੱਥੇ ਲਾ ਕੇ ਚਾਰਜ ਲੱਗ ਜਾਂਦਾ ਹੈ ਵਧੀਆ। ਤੇ ਹੁਣ ਤੁਹਾਨੂੰ ਦਿਖਾਣੇ ਹੈਗਾ, ਟੱਟੀ ਬਣ ਚੱਲਾ ਹੈ।
ਨਹਾਣਾ ਸੀ ਨਾਲ।
ਆਹ ਦੇਖੋ।
ਮਾੜਾ ਜਿਹਾ ਦੀ ਕਮਾਲ ਹੀ ਹੈ ਨਾ।
ਮਿੰਟੂ ਭਰਾ, ਕਿਵੇਂ?
ਵਧੀਆ ਵਧੀਆ।
ਤੇ ਕਿੱਧਰ ਚੱਲੇ ਆ?
ਕਹਿੰਦੇ ਆ ਕੰਟੇਨਰ
ਇੱਧਰ ਚੱਲੇ।
ਗਾਇਸ ਦੇਖੋ,
ਵੀ ਥੋੜਾ ਸਾਈਡ ਕਰਨਾ ਇੱਧਰ, ਕਹਿੰਦਾ ਮੈਂ ਸੌਣਾ ਇਹਦੇ ਚ।
ਕਿੱਥੇ ਸੌਣਾ ਇਹਦੇ ਚ?
ਅੱਜ ਦੀ ਰਾਤ ਇਹਨੇ ਇੱਥੇ ਕੱਟਣੀ ਆ।
ਬੈਣ ਕੇ ਲੋੜੇ।
ਗਾਇਸ, ਆਪਣਾ ਕੱਲ ਪੈ ਗਿਆ ਸੀ ਰੋਲਾ ਤੇ ਇਸ ਲਈ ਅਸੀਂ ਨਹੀਂ ਰਹਿ ਸਕਦੇ ਆ, ਕਿਉਂਕਿ ਸਾਨੂੰ ਘਰੇ ਜਾਣਾ ਪੈਣਾ, ਨਹੀਂ ਤਾਂ ਘਰੋਂ ਫਿੱਟੂ ਬਹੁਤ ਲੈਣਗੇ, ਬਹੁਤ ਜ਼ਿਆਦਾ।
ਉਹ ਤੁਹਾਨੂੰ ਪਤਾ ਹੀ ਏ, ਬੜੀਆਂ ਗਾਲਾਂ ਪੈਣ ਦੀ ਭੈਣ ਚ ਕੀ ਭੈਣ ਕੀ ਲੰਡ ਮਾਦਰ ਚੋ ਹੈ।
ਆ ਮਿੰਟੂ ਦੀ ਸਹੇਲੀ, ਮਿੰਟੂ ਦੀ ਸਹੇਲੀ ਆ ਕੀ ਏ।
ਮਿੰਟ ਸਹੇਲੀ ਇੱਥੇ ਹੱਚੀ ਇੱਕ ਲਿਆਂਦੀ ਭੈਣ, ਮੰਜਾ ਉਹਦੇ ਵਾਸਤੇ ਵੀ ਆਇਆ ਪਿਆ ਇੱਕ, ਦੋ ਮੰਜੇ ਆਏ ਭੈਣੇ।
ਦੋ ਮੰਜੇ ਆਏ ਪਏ ਇਹਨਾਂ ਵਾਸਤੇ।
ਆ ਤੇਰੀ ਭੈਣ ਕੇ ਲੋੜੇ, ਮਾਰਤਾ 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 ਹਮਕੋ।
ਆ ਦੇਖੋ ਭੱਜਿਆ।
ਦੇਖੋ ਗਾਇਸ,
ਸ਼ਰਮਾ ਗਿਆ।
ਹੁਣ ਮਿੰਟਾਂ ਦੀ ਸਹੇਲੀ ਤਾਂ ਵਿਖਾ, ਕਿੱਥੇ ਗਈ? 10 ਪੁੱਛ ਹੈ,
10,000।
ਪੁੱਛ ਦੇ ਤੇ ਕੀ ਹੈ?
ਇਹ ਉਸਤਾਦ ਇਹਨੂੰ ਨਹੀਂ ਲਾਉਣਾ। ਇਹ
ਦਸ ਹੀ ਮੜਾ ਇੱਕ ਮਿੰਟ, ਦਸੀਂ
ਪਤਾ ਨਹੀਂ ਕਿੱਥੇ।
10 ਪਤਾ ਨਹੀਂ 10 ਆ ਇਧਰ ਓਏ।
ਦਸ ਕਿੱਧਰ ਗਈ ਹੈ? ਕਿੱਧਰ ਗਈ ਹੈ? 10।
ਓਏ ਯਾਰ ਨਾ।
ਉਹ ਪਹਿਲਾਂ ਇਹਨੂੰ ਗਈ ਹੋਈ ਏ, ਉਹਦੇ ਮਗਰ ਚੱਲਾ, ਹੁਣ ਪਤਾ ਨਹੀਂ ਕੀ ਕਰਨਾ।
ਉਹ ਗਾਇਸ, ਕੋਈ ਮਤਲਬ ਇੱਥੇ ਕਦੇ ਵਾਹਣਾ ਚ ਨੁਕੀ ਪਈ ਏ ਕਿੱਥੇ? ਨਹੀਂ, ਇੱਥੇ ਕਿਤੇ ਆਰਾਮ ਦੇ ਹਾਏ, ਇੱਥੇ ਕਿਤੇ ਕੋਈ ਬਣਾ ਵੇਖਣਾ ਏ, ਤੁਹਾਨੂੰ ਦਿਖਾਣਾ, ਕੀ ਪਤਾ ਲੱਭ ਹੀ ਜਾਏ।
ਭੈਣ ਜਾ ਤੂੰ ਨਾ ਆਏ।
ਗਾਇਸ, ਇਹਦੇ ਚ ਨਾ ਕਿਤੇ ਹੋਵੇ। ਇੱਥੇ ਕਿ ਥੱਲੇ ਤੇ ਲੁਕੀ ਪਈ, ਪਤਾ ਕੋਈ ਨਹੀਂ ਗਾਇਸ ਕਿੱਥੇ ਗਈ ਏ। ਉਹਨੂੰ ਦੱਸਦਾ ਪਿਆ ਮੈਨੂੰ ਲੱਗਦਾ ਹੈ।